ਕਿ ਅ, ਜਿਹੜੇ ਨੇ ਕਈ ਬਾਹਰ ਆ ਰਹੇ ਨੇ ਜੀ, ਕਿਉਂਕਿ ਜਿਸ ਤਰੀਕੇ ਨਾਲ Punjab ਲਿਆ ਜਾ ਰਿਹਾ NSA ਹਟਾ ਕੇ, ਉਸ ਨੂੰ ਕਿਸ ਤਰੀਕੇ?
ਚਲੋ ਆ ਗਏ ਤੇ ਚੰਗੀ ਗੱਲ ਹੈ ਜੀ। ਮੈਂ ਮੈਂ ਕਿਉਂ ਕਹਾਂ ਜੀ NSA, ਅਸੀਂ ਤਾਂ ਹਮੇਸ਼ਾ ਇਹ ਜਿਹੜੇ ਕਾਨੂੰਨ ਹੈ, ਮੈਂ ਤਾਂ ਉਹਨਾਂ ਨੂੰ NSA ਜਿਹੜੇ ਹਿਊਮਨ ਰਾਈਟਸ ਵਾਇਲੇਸ਼ਨ ਦੀ ਯੂਆਪਾ, ਇਹੋ ਜਿਹੇ ਕਾਨੂੰਨ ਨਹੀਂ ਇਹੋ ਜਿਹੇ ਲੱਗਣੇ ਚਾਹੀਦੇ ਜੀ। ਜੇ ਆ ਰਹੇ ਆ ਵਾਪਸ। ਬਾਕੀ ਹਾਂ, ਮੈਂ ਉਸ ਦਿਨ ਵੀ ਨਹੀਂ ਸਹਿਮਤ ਸੀ, ਮੈਂ ਅੱਜ ਵੀ ਨਹੀਂ ਸਹਿਮਤ। ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੋਈ ਇੱਕ ਬੰਦੇ ਨੂੰ ਛਡਾਉਣ ਵਾਸਤੇ ਥਾਣੇ ਲੈ ਕੇ ਜਾਵੇ, ਜਿੱਥੇ ਲਾਹਣ ਵੀ ਪਈ ਹੋਵੇ, ਸ਼ਰਾਬ ਵੀ ਪਈ ਹੋਵੇ, ਮੁਰਗਾ ਵੀ ਵੱਢਿਆ ਹੋਵੇ, ਔਰ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਨਾ ਹੁੰਦਾ ਹੋਵੇ, ਤੁਸੀਂ ਬੰਦੇ ਨੂੰ ਛਡਾਉਣ ਵਾਸਤੇ ਲੈ ਜਾਓ, ਮੈਂ ਤਾਂ ਇਹ ਨਹੀਂ ਬਾਣੀ ਦਾ ਸਤਿਕਾਰ ਨਹੀਂ ਸਮਝਦਾ। ਔਰ ਜਿਹਨੇ ਬਾਣਾ ਪਾਇਆ ਹੋਵੇ ਭਾਈ, ਉਹਦਾ ਫਰਜ਼ ਬਾਣੀ ਦਾ ਵੱਧ ਸਤਿਕਾਰ ਕਰਨ ਦਾ ਸਾਡਾ ਸਭ ਦਾ ਬਣਦਾ, ਮਗਰ ਮੈਂ ਉਹਨੂੰ ਕਹੂੰਗਾ ਉਹਦਾ ਕਦਮ ਇੱਕ ਕਦਮ ਅੱਗੇ ਬਣਦਾ। ਇਸ ਲਈ ਉਹਦੀ ਵੀ ਕਮੇਟੀ ਬਣੀ ਸੀ ਜੀ, ਉਹਦਾ ਕੋਈ ਫੈਸਲਾ ਨਹੀਂ ਕੀਤਾ। ਮਤਲਬ ਮੇਰਾ ਇਹ ਨਹੀਂ, ਇਸ਼ੂ is not Amritpal, ਉਹ ਤਾਂ ਬੜੀ ਛੋਟੀ ਜੀ ਗੱਲ ਹੈ ਜੀ। ਕੱਲ ਫਿਰ ਕੋਈ ਹੋਰ ਉੱਠ ਕੇ ਲੈ ਜਾਊਗਾ ਜੀ, ਪਰਸੋਂ ਕੋਈ, ਜਿਵੇਂ ਜ਼ਮੀਨਾਂ ਦੇ ਕਬਜ਼ੇ 'ਚ ਪਹਿਲਾਂ। ਮੈਂ ਇਸ ਸਿਸਟਮ ਦੇ ਇਸ ਉਸ ਸੋਚ ਦੇ ਖਿਲਾਫ ਹਾਂ। ਮੇਰੇ ਗੁਰੂ ਦੀ ਤਾਂ ਬਹੁਤ ਵੱਡੀ, ਮਤਲਬ ਉਹ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜ। ਮਤਲਬ ਉਸ ਗੁਰੂ ਦੇ ਜਿੱਥੇ ਚਰਨ ਪੈ ਜਾਣ, ਜਿੱਥੇ ਉਸ ਗੁਰੂ ਦੀ ਨਿਗਾਹ ਪੈ ਜੇ, ਉਹ ਥਾਂ ਤਾਂ ਐਡਾ ਪਵਿੱਤਰ ਤੇ ਸੁੰਦਰ ਹੋਣਾ ਚਾਹੀਦਾ। ਦੱਸੋ ਜੇ ਕੀ ਥਾਣਿਆਂ 'ਚ ਲਿਜਾਉਣ ਦਾ ਇਹ ਕੰਮ?
ਕਿ ਅ, ਜਿਹੜੇ ਨੇ ਕਈ ਬਾਹਰ ਆ ਰਹੇ ਨੇ ਜੀ, ਕਿਉਂਕਿ ਜਿਸ ਤਰੀਕੇ ਨਾਲ Punjab ਲਿਆ ਜਾ ਰਿਹਾ NSA ਹਟਾ ਕੇ, ਉਸ ਨੂੰ ਕਿਸ ਤਰੀਕੇ?
ਚਲੋ ਆ ਗਏ ਤੇ ਚੰਗੀ ਗੱਲ ਹੈ ਜੀ। ਮੈਂ ਮੈਂ ਕਿਉਂ ਕਹਾਂ ਜੀ NSA, ਅਸੀਂ ਤਾਂ ਹਮੇਸ਼ਾ ਇਹ ਜਿਹੜੇ ਕਾਨੂੰਨ ਹੈ, ਮੈਂ ਤਾਂ ਉਹਨਾਂ ਨੂੰ NSA ਜਿਹੜੇ ਹਿਊਮਨ ਰਾਈਟਸ ਵਾਇਲੇਸ਼ਨ ਦੀ ਯੂਆਪਾ, ਇਹੋ ਜਿਹੇ ਕਾਨੂੰਨ ਨਹੀਂ ਇਹੋ ਜਿਹੇ ਲੱਗਣੇ ਚਾਹੀਦੇ ਜੀ। ਜੇ ਆ ਰਹੇ ਆ ਵਾਪਸ। ਬਾਕੀ ਹਾਂ, ਮੈਂ ਉਸ ਦਿਨ ਵੀ ਨਹੀਂ ਸਹਿਮਤ ਸੀ, ਮੈਂ ਅੱਜ ਵੀ ਨਹੀਂ ਸਹਿਮਤ। ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੋਈ ਇੱਕ ਬੰਦੇ ਨੂੰ ਛਡਾਉਣ ਵਾਸਤੇ ਥਾਣੇ ਲੈ ਕੇ ਜਾਵੇ, ਜਿੱਥੇ ਲਾਹਣ ਵੀ ਪਈ ਹੋਵੇ, ਸ਼ਰਾਬ ਵੀ ਪਈ ਹੋਵੇ, ਮੁਰਗਾ ਵੀ ਵੱਢਿਆ ਹੋਵੇ, ਔਰ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਨਾ ਹੁੰਦਾ ਹੋਵੇ, ਤੁਸੀਂ ਬੰਦੇ ਨੂੰ ਛਡਾਉਣ ਵਾਸਤੇ ਲੈ ਜਾਓ, ਮੈਂ ਤਾਂ ਇਹ ਨਹੀਂ ਬਾਣੀ ਦਾ ਸਤਿਕਾਰ ਨਹੀਂ ਸਮਝਦਾ। ਔਰ ਜਿਹਨੇ ਬਾਣਾ ਪਾਇਆ ਹੋਵੇ ਭਾਈ, ਉਹਦਾ ਫਰਜ਼ ਬਾਣੀ ਦਾ ਵੱਧ ਸਤਿਕਾਰ ਕਰਨ ਦਾ ਸਾਡਾ ਸਭ ਦਾ ਬਣਦਾ, ਮਗਰ ਮੈਂ ਉਹਨੂੰ ਕਹੂੰਗਾ ਉਹਦਾ ਕਦਮ ਇੱਕ ਕਦਮ ਅੱਗੇ ਬਣਦਾ। ਇਸ ਲਈ ਉਹਦੀ ਵੀ ਕਮੇਟੀ ਬਣੀ ਸੀ ਜੀ, ਉਹਦਾ ਕੋਈ ਫੈਸਲਾ ਨਹੀਂ ਕੀਤਾ। ਮਤਲਬ ਮੇਰਾ ਇਹ ਨਹੀਂ, ਇਸ਼ੂ is not Amritpal, ਉਹ ਤਾਂ ਬੜੀ ਛੋਟੀ ਜੀ ਗੱਲ ਹੈ ਜੀ। ਕੱਲ ਫਿਰ ਕੋਈ ਹੋਰ ਉੱਠ ਕੇ ਲੈ ਜਾਊਗਾ ਜੀ, ਪਰਸੋਂ ਕੋਈ, ਜਿਵੇਂ ਜ਼ਮੀਨਾਂ ਦੇ ਕਬਜ਼ੇ 'ਚ ਪਹਿਲਾਂ। ਮੈਂ ਇਸ ਸਿਸਟਮ ਦੇ ਇਸ ਉਸ ਸੋਚ ਦੇ ਖਿਲਾਫ ਹਾਂ। ਮੇਰੇ ਗੁਰੂ ਦੀ ਤਾਂ ਬਹੁਤ ਵੱਡੀ, ਮਤਲਬ ਉਹ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜ। ਮਤਲਬ ਉਸ ਗੁਰੂ ਦੇ ਜਿੱਥੇ ਚਰਨ ਪੈ ਜਾਣ, ਜਿੱਥੇ ਉਸ ਗੁਰੂ ਦੀ ਨਿਗਾਹ ਪੈ ਜੇ, ਉਹ ਥਾਂ ਤਾਂ ਐਡਾ ਪਵਿੱਤਰ ਤੇ ਸੁੰਦਰ ਹੋਣਾ ਚਾਹੀਦਾ। ਦੱਸੋ ਜੇ ਕੀ ਥਾਣਿਆਂ 'ਚ ਲਿਜਾਉਣ ਦਾ ਇਹ ਕੰਮ?